ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪਰਵਿੰਦਰ ਸਾਰੇ ਦਰਸ਼ਕਾਂ ਦਾ Hamdard TV ਦੇਖਣ ਤੇ ਸਵਾਗਤ ਕਰਦਾ ਹਾਂ ਤੇ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰਨ ਜਾ ਰਿਹਾ। ਚਾਈਲਡ ਪੋਰਨ ਦੇਖਣਾ ਅਤੇ ਉਸ ਨੂੰ Download ਕਰਨਾ ਹੁਣ ਅਪਰਾਧ ਹੋਵੇਗਾ। Supreme Court ਦੇ ਵੱਲੋਂ ਇਸ ਸੰਬੰਧੀ ਇੱਕ ਵੱਡਾ ਫੈਸਲਾ ਸੁਣਾਇਆ ਗਿਆ। ਅੱਜ ਅਦਾਲਤ ਦੇ ਵਿੱਚ ਜਦੋਂ ਸੁਣਵਾਈ ਹੋਈ ਹੈ ਤਾਂ ਅਦਾਲਤ ਨੇ ਸਖਤ ਲਹਿਜ਼ੇ ਦੇ ਵਿੱਚ, ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਚਾਈਲਡ ਪੋਰਨ ਨੂੰ ਵੇਖਣਾ ਅਤੇ ਉਸ ਨੂੰ Download ਕਰਨਾ ਪੋਕਸੋ IT act ਦੇ ਤਹਿਤ ਜਿਹੜਾ ਕੀ ਹੈ ਉਸ ਨੂੰ ਅਪਰਾਧ ਮੰਨਿਆ ਜਾਵੇਗਾ। ਇਸੇ ਤਹਿਤ ਜੁਰਮਾਨਾ ਅਤੇ ਸਜ਼ਾ ਵੀ ਹੋ ਸਕਦੀ ਹੈ। ਤੁਹਾਨੂੰ ਜੇਲ੍ਹ ਦੀ ਹਵਾ ਖਾਣੀ ਪੈ ਸਕਦੀ ਹੈ ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਕੋਈ ਵੀ ਅਸ਼ਲੀਲ ਵੀਡੀਓ ਬੱਚਿਆਂ ਦੀ ਜਿਹੜੀ ਪਾਈ ਜਾਂਦੀ ਹੈ ਜਾਂ ਫਿਰ ਬੱਚਿਆਂ ਦੇ ਨਾਲ ਸੰਬੰਧਿਤ ਕੋਈ ਵੀ ਅਸ਼ਲੀਲ ਸਮੱਗਰੀ ਤੁਹਾਡੇ ਮੋਬਾਈਲ ਦੇ ਵਿੱਚ ਹੈ ਤਾਂ ਉਸ ਨੂੰ ਹੁਣੇ ਡਿਲੀਟ ਕਰ ਦਿਓ, ਕਿਉਂਕਿ ਜੋ Supreme Court ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਉਹ ਕਾਫੀ ਅਹਿਮ ਅਤੇ ਵੱਡਾ ਹੈ। ਜਿਸ ਤਰ੍ਹਾਂ ਨਾਲ ਅੱਜ ਇਸ ਮਾਮਲੇ ਨੂੰ ਲੈ ਕੇ ਜਿਹੜੀ ਕਿ ਸੁਣਵਾਈ ਹੁੰਦੀ ਹੈ Supreme Court ਦੇ ਵਿੱਚ ਅਤੇ ਮਾਮਲੇ ਦੀ ਸੁਣਵਾਈ ਕਰਦਿਆਂ ਹੋਇਆਂ ਚੀਫ ਜਸਟਿਸ DY Chandrachud ਅਤੇ ਜਸਟਿਸ JB Pardiwala ਸਮੇਤ ਜਸਟਿਸ ਮਨੋਜ ਮਿਸ਼ਰਾ ਦੇ ਬੈਂਚ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਕਿ ਬਾਲ ਅਸ਼ਲੀਲਤਾ ਨਾਲ ਸੰਬੰਧਿਤ ਫੋਟੋ, ਵੀਡੀਓ ਸਟੋਰ ਕਰਨਾ ਜਿਨਸੀ ਅਪਰਾਧਾਂ ਤੋਂ ਬੱਚਿਆਂ ਦੀ ਸੁਰੱਖਿਆ ਐਕਟ ਯਾਨੀ ਕਿ ਪੋਕਸੋ ਐਕਟ ਦੇ ਤਹਿਤ ਅਪਰਾਧ ਹੈ। Supreme Court ਨੇ ਸੋਮਵਾਰ ਨੂੰ ਮਦਰਾਸ ਹਾਈ ਕੋਰਟ ਦੇ ਉਸ ਫੈਸਲੇ ਨੂੰ ਵੀ ਪਲਟ ਦਿੱਤਾ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਬਾਲ ਪੋਰਨੋਗ੍ਰਾਫੀ ਨੂੰ Download ਕਰਨਾ ਅਤੇ ਦੇਖਣਾ ਪੋਕਸੋ ਐਕਟ ਅਤੇ ਸੂਚਨਾ ਟੈਕਨੋਲੋਜੀ ਐਕਟ ਦੇ ਤਹਿਤ ਅਪਰਾਧ ਨਹੀਂ ਹੈ। ਸੋ ਇਹ ਜਿਹੜਾ ਕਿ ਕੇਰਲਾ ਦੀ ਮਦਰਾਸ ਹਾਈ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਸੀ, ਜਿਸ ਨੂੰ ਅੱਜ Supreme Court ਨੇ ਬਦਲ ਕੇ ਰੱਖ ਦਿੱਤਾ ਹੈ ਤੇ Supreme Court ਨੇ ਕਿਹਾ ਕਿ ਬਾਲ ਅਸ਼ਲੀਲਤਾ ਦੀ ਜਿਹੜੀ ਫੋਟੋਜ਼ ਨੇ, ਵੀਡੀਓਜ਼ ਨੇ, ਜੇਕਰ ਕੋਈ ਦੇਖਦਾ ਹੈ ਜਾਂ ਫਿਰ ਉਸ ਨੂੰ Download ਕਰਨਾ, ਇਹ ਪੋਕਸੋ ਐਕਟ ਦੇ ਤਹਿਤ ਅਪਰਾਧ ਹੈ ਅਤੇ ਇਸ ਦੇ ਤਹਿਤ ਸਜ਼ਾ ਦਾ ਵੀ ਪ੍ਰਾਵਧਾਨ ਰੱਖਿਆ ਗਿਆ। ਤੇ ਇਸ ਦੇ ਨਾਲ ਹੀ ਚਾਈਲਡ ਪੋਰਨੋਗ੍ਰਾਫੀ ਸ਼ਬਦ ਬਦਲਣ ਲਈ ਵੀ Supreme Court ਦੇ ਵੱਲੋਂ ਕਿਹਾ ਗਿਆ। ਇਸ ਮਾਮਲੇ ਦੀ ਸੁਣਵਾਈ ਕਰਦਿਆਂ ਹੋਇਆਂ ਜਿਹੜੇ ਕੀ ਹੈ DY Chandrachud, justice JB Pardiwala ਅਤੇ ਜਸਟਿਸ ਮਨੋਜ ਮਿਸ਼ਰਾ ਦੀ ਬੈਂਚ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਇਹ ਬਾਲ ਅਸ਼ਲੀਲਤਾ ਨਾਲ ਸੰਬੰਧਿਤ ਫੋਟੋ, ਵੀਡੀਓ ਸਟੋਰ ਕਰਨਾ ਅਤੇ ਬੱਚਿਆਂ ਦਾ ਜਿਹੜਾ ਕੀ ਹੈ ਜਿਨਸੀ ਸ਼ੋਸ਼ਣ ਨਾਲ ਸਮੱਗਰੀ ਜਿਹੜੀ ਸੰਬੰਧਿਤ ਹੈਗੀ ਹੈ, ਉਸ ਨੂੰ ਪੋਕਸੋ ਐਕਟ ਤਹਿਤ ਅਪਰਾਧ ਮੰਨਿਆ ਜਾਵੇਗਾ। ਇੰਨਾ ਹੀ ਨਹੀਂ, Supreme Court ਨੇ ਕੇਂਦਰ ਨੂੰ ਪੋਕਸੋ ਐਕਟ ਵਿੱਚ ਸੋਧ ਲਈ ਕਾਨੂੰਨ ਲਿਆਉਣ ਦੀ ਵੀ ਸਲਾਹ ਦਿੱਤੀ ਹੈ, ਜਿਸ ਦੇ ਵਿੱਚ ਚਾਈਲਡ ਪੋਰਨੋਗ੍ਰਾਫੀ ਸ਼ਬਦ ਦੀ ਥਾਂ ਤੇ ਜਿਹੜਾ ਕੀ ਹੈ ਉਹ ਦੂਸਰਾ ਸ਼ਬਦ ਚਾਈਲਡ ਜਿਨਸੀ ਸ਼ੋਸ਼ਣ ਅਤੇ ਅਪਮਾਨਜਨਕ ਸਮੱਗਰੀ ਵਰਤਣ ਦੀ ਜਿਹੜੀ ਹੈ ਸ਼ਬਦ ਸਲਾਹ ਦਿੱਤੀ ਹੈ ਤੇ ਹੁਣ ਮੁਲਜ਼ਮਾਂ ਦੇ ਖਿਲਾਫ ਮੁੜ ਤੋਂ ਜਿਹੜੇ ਕਿ ਕੇਸ ਸ਼ੁਰੂ ਕੀਤਾ ਜਾਵੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਜਿਹੜਾ ਕਿ ਮਦਰਾਸ ਹਾਈ ਕੋਰਟ ਦੇ ਵਿੱਚ ਇੱਕ ਸ਼ਿਕਾਇਤ ਹੁੰਦੀ ਸੀ ਅਤੇ ਉਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਕਿ ਉਸ ਦੇ ਕੋਲੋਂ ਪਾਇਆ ਗਿਆ ਸੀ ਕਿ ਚਾਈਲਡ ਸਮੱਗਰੀ ਜਿਹੜੀ ਹੈਗੀ ਹੈ ਅਸ਼ਲੀਲਤਾ ਨਾਲ ਸੰਬੰਧਿਤ ਹੈ, ਉਹ ਉਸ ਦੇ ਮੋਬਾਈਲ ਦੇ ਵਿੱਚੋਂ ਮਿਲੀ ਸੀ, ਪਰ ਉਸਨੇ ਅੱਗੇ ਕਿਸੇ ਨੂੰ ਫੋਰਵਰਡ ਨਹੀਂ ਕੀਤੀ, ਕਿਸੇ ਨੂੰ ਭੇਜਣੀ ਸੀ, ਤਾਂ ਇਸ ਦੇ ਉੱਪਰ ਮਦਰਾਸ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਸੀ ਕਿ ਬਾਲ ਜਿਹੜਾ ਕੀ ਹੈ ਚਾਈਲਡ ਪੋਰਨੋਗ੍ਰਾਫੀ, ਉਹ ਉਸ ਨੂੰ ਪੋਕਸੋ ਐਕਟ ਦੇ ਤਹਿਤ ਦੇਖਣਾ ਅਤੇ ਜਾਂ ਫਿਰ Download ਕਰਨਾ ਅਪਰਾਧ ਦੀ ਸ਼ਾਖਾ ਦੇ ਵਿੱਚ ਨਹੀਂ ਆਉਂਦਾ। ਪਰ ਹੁਣ Supreme Court ਨੇ ਇਸ ਸੰਬੰਧੀ ਜਿਹੜਾ ਕਿ ਆਪਣਾ ਪੱਖ ਸਪਸ਼ਟ ਕਰ ਦਿੱਤਾ ਹੈ ਅਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜੇਕਰ ਕੋਈ ਅਜਿਹਾ ਕਰਦਾ ਹੋਇਆ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਸਖਤ ਲਹਿਜ਼ੇ ਦੇ ਵਿੱਚ ਜਿਹੜਾ ਕਿ ਇਹ ਹਾਈ ਕੋਰਟ ਦੇ ਫੈਸਲੇ ਨੂੰ ਜਿਹੜਾ ਕਿ ਬਦਲਿਆ ਗਿਆ Supreme Court ਦੇ ਵੱਲੋਂ। ਸੋ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ, ਸਾਡੇ ਨਾਲ ਫੋਨ ਲਾਈਨ ਦੇ ਉੱਪਰ ਇਸ ਕੇਸ ਦੀ ਪੈਰਵੀ ਕਰ ਰਹੇ HS ਫੂਲਕਾ ਐਡਵੋਕੇਟ ਜੁੜ ਚੁੱਕੇ ਨੇ। ਫੂਲਕਾ ਸਾਹਿਬ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ।
ਜੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸੋ ਅੱਜ ਜਿਹੜਾ ਕਿ ਵੱਡਾ ਫੈਸਲਾ ਆਇਆ ਚਾਈਲਡ ਪੋਰਨੋਗ੍ਰਾਫੀ ਦੇ ਉੱਪਰ, ਅਦਾਲਤ ਦੇ ਵਿੱਚ ਹੀਅਰਿੰਗ ਦੌਰਾਨ ਕੀ ਕੁਝ ਹੋਇਆ, ਪਹਿਲਾਂ ਉਹ ਸਪਸ਼ਟ ਕਰੋ ਜੀ।
ਦੇਖੋ, ਇਹ ਜਿਹੜਾ ਸਬਜੈਕਟ ਹੈ ਨਾ, ਇਹ ਚਾਹੇ ਇੰਡੀਆ ਦੀ Supreme Court ਨੇ ਦਿੱਤੀ ਹੈ, ਪਰ ਇਹ ਸਬਜੈਕਟ ਇੰਟਰਨੈਸ਼ਨਲ ਲੈਵਲ ਤੇ ਹੈ। ਜਦੋਂ ਮੈਂ Supreme Court 'ਚ ਆਰਗੂ ਕੀਤਾ ਸੀ ਤੇ ਉਦੋਂ ਮੈਂ ਕੈਨੇਡਾ ਦੀ Supreme Court ਦੀਆਂ ਜੱਜਮੈਂਟ ਵੀ ਇਹਦੇ ਵਿੱਚ ਰੈਫਰ ਕੀਤੀਆਂ ਸੀ ਤੇ UNO ਦੀਆਂ ਕਨਵੈਨਸ਼ਨਸ ਵੀ ਸਾਰੀਆਂ ਰੈਫਰ ਕੀਤੀਆਂ ਸੀ। ਤੇ ਇਹ ਜੋ ਅੱਜ ਮਤਲਬ ਕਿ ਇੰਡੀਆ ਦੀ Supreme Court ਨੇ ਫੈਸਲਾ ਦਿੱਤਾ, ਇਹਦਾ ਜੋ ਅਸਰ ਪਏਗਾ, ਇਹ ਸਾਰੀ ਦੁਨੀਆ 'ਚ ਪਏਗਾ। ਇਹਨਾਂ ਨੇ, ਹਾਂ, ਇਹ ਜੋ ਅੱਜ ਕਿਹਾ ਗਿਆ ਕਿ ਇੱਕ ਤਾਂ ਮਤਲਬ ਕਿ ਜੋ ਜਿਨ੍ਹਾਂ ਨੇ ਚਾਈਲਡ ਪੋਰਨੋਗ੍ਰਾਫਿਕ ਨੂੰ ਕਮਰਸ਼ੀਅਲ ਯੂਜ਼ ਕੀਤਾ, ਉਹ ਤਾਂ ਜੁਰਮ ਹੈ ਹੀ ਹੈ। ਦੂਜਾ, ਜਿਨ੍ਹਾਂ ਨੇ ਚਾਈਲਡ ਪੋਰਨੋਗ੍ਰਾਫੀ ਨੂੰ Download ਕਰਕੇ ਅੱਗੇ ਭੇਜਿਆ, ਉਹ ਵੀ ਜੁਰਮ ਹੈ। ਤੀਸਰੀ ਕੈਟਾਗਰੀ ਉਹਨਾਂ ਨੇ ਕਹੀ ਆ, ਜਿਨ੍ਹਾਂ ਨੇ ਚਾਈਲਡ ਪੋਰਨੋਗ੍ਰਾਫੀ ਨੂੰ Download ਕਰਕੇ ਆਪਣੇ ਫੋਨ ਵਿੱਚ ਰੱਖਿਆ ਤੇ ਉਹਨੂੰ ਦੇਖਿਆ, ਚਾਹੇ ਬੰਦ ਕਮਰੇ 'ਚ ਦੇਖਿਆ, ਉਹ ਵੀ ਜੁਰਮ ਆ। ਅਸਲੀ ਚੀਜ਼ ਇੱਥੇ ਇਹ ਆਂਦੀ ਸੀ, ਇਹ ਕੈਨੇਡਾ ਦੀ Supreme Court ਦੀ ਵੀ ਮੈਂ ਇੱਕ ਜੱਜਮੈਂਟ ਕਹੀ ਸੀ, ਉਹਨਾਂ ਨੇ ਵੀ ਇਹ ਚੀਜ਼ ਵਿੱਚ ਇਹ ਤੇ ਡਿਸਕਸ ਕੀਤਾ ਸੀ। ਤੇ ਜਦੋਂ ਤੁਸੀਂ ਚਾਈਲਡ ਪੋਰਨੋਗ੍ਰਾਫੀ ਨੂੰ Download ਕਰਕੇ ਉਹਨੂੰ ਰੱਖੋ, ਹਾਂ, ਦੂਜਾ ਜੇਕਰ ਕਿਸੇ ਦੇ ਫੋਨ ਦੇ ਉੱਤੇ ਆ ਗਈ ਤੇ ਉਹਨੇ ਗਲਤੀ ਨਾਲ Download ਕਰ ਲਈ, ਤਾਂ ਉਹਨੂੰ ਇਮੀਡੀਏਟਲੀ ਡਿਲੀਟ ਕਰ ਦੇਣਾ ਚਾਹੀਦਾ। ਉਹਨੂੰ ਇਮੀਡੀਏਟਲੀ ਡਿਲੀਟ ਕਰੋ ਤੇ ਜੇਕਰ ਕੋਈ ਤੁਹਾਨੂੰ ਬੰਦਾ ਵਾਰੀ-ਵਾਰੀ ਇਹ ਇਸੇ ਜਿਹਾ ਅਸ਼ਲੀਲ ਵੀਡੀਓ ਭੇਜ ਰਿਹਾ ਤੇ ਉਹਨਾਂ ਦੀ ਰਿਪੋਰਟ ਕਰੋ ਇਮੀਡੀਏਟਲੀ ਪੁਲਿਸ ਨੂੰ ਕਿ ਅਸ਼ਲੀਲ ਵੀਡੀਓ ਇੱਥੋਂ ਇਸ ਨੰਬਰ ਤੋਂ ਆ ਰਹੀ ਆ। ਤੇ ਜੇਕਰ ਤੁਸੀਂ ਡਿਲੀਟ ਨਹੀਂ ਕੀਤੀ ਤਾਂ ਆਪਣੇ ਫੋਨ ਵਿੱਚ ਰੱਖ ਲਈ, ਤਾਂ ਉਹ ਵੀ ਜੁਰਮ ਆ, ਉਹ ਵੀ ਜੁਰਮ ਆ। ਬਲਕਿ ਇਸ ਦੇ ਉੱਪਰ ਹੁਣ ਗੱਲ ਇਹ ਆ ਕਿ ਇਹ ਨਾ ਬਹੁਤ ਜ਼ਿਆਦਾ ਇਹ ਹੁਣ ਵੱਧ ਗਿਆ ਇਹ ਚਾਈਲਡ ਬੱਚਿਆਂ ਦੀ ਅਸ਼ਲੀਲ ਵੀਡੀਓ ਇੱਧਰ ਉੱਧਰ ਘੁਮਾਉਣੀਆਂ ਔਰ ਉਹ ਦੇਖਣੀਆਂ, ਇਹ ਕਾਫੀ ਇਹ ਵੱਧ ਚੁੱਕਿਆ ਹੈ, ਦੁਨੀਆ 'ਚ ਸਭ ਜਗ੍ਹਾ ਤੇ ਵੱਧ ਚੁੱਕਿਆ। ਤੇ ਇਹਦੇ ਲਈ ਸਾਰੇ ਜਗ੍ਹਾ ਦੇ ਉੱਤੇ ਹੁਣ ਲਾਅ ਸਟ੍ਰਿਕਟ ਹੋ ਰਹੇ ਆ ਔਰ ਕੋਰਟ ਵੀ ਬੜੀਆਂ ਸਟ੍ਰਿਕਟ ਹੋ ਰਹੀਆਂ।
ਵਾਕਈ ਜਿਸ ਤਰ੍ਹਾਂ ਨਾਲ ਪਹਿਲੇ ਆਪਾਂ ਮਦਰਾਸ ਦੀ ਜਿਹੜੀ ਕਿ ਹਾਈ ਕੋਰਟ ਹੈ ਉਸ ਦੀ ਗੱਲ ਕਰੀਏ ਤਾਂ ਉਹਨੇ ਕਿਸ ਆਧਾਰ ਦੇ ਉੱਪਰ ਫੈਸਲਾ ਸੁਣਾਇਆ ਸੀ ਜਿਸ ਨੂੰ Supreme Court ਨੇ ਪਲਟ ਕੇ ਰੱਖ ਦਿੱਤਾ, ਗਲਤ ਕਰਾਰ ਦਿੱਤਾ?
ਮਦਰਾਸ ਹਾਈ ਕੋਰਟ ਨੇ ਕਿਹਾ ਸੀ ਕਿ ਜੀ ਜਿੰਨੀ ਦੇਰ ਤੁਸੀਂ ਅੱਗੇ ਨਹੀਂ ਭੇਜਦੇ, ਆਪ ਪ੍ਰਾਈਵੇਟ ਦੇਖਦੇ ਹੋ, ਤਾਂ ਉਹ ਜੁਰਮ ਨਹੀਂ ਹੈ। Supreme Court ਨੇ ਉਹਨੂੰ ਸੈਟ ਅਸਾਈਡ ਕਰਤਾ, ਉਹਨਾਂ ਨੇ ਕਿਹਾ ਨਹੀਂ, ਉਹ ਵੀ ਜੁਰਮ ਹੈ। ਬਲਕਿ ਸਜ਼ਾ ਡਿਫਰੈਂਟ ਹੋਏਗੀ, ਪਰ ਇਹ ਨਹੀਂ ਕੋਈ ਜੁਰਮ ਨਹੀਂ ਹੈ। ਜੇ ਤੁਸੀਂ ਅੱਗੇ ਭੇਜੀ ਆ ਤਾਂ 3 ਸਾਲ ਦੀ ਸਜ਼ਾ ਇੰਡੀਅਨ ਲਾਅ ਦੇ ਵਿੱਚ, ਤੇ ਜੇ ਤੁਸੀਂ ਅੱਗੇ ਨਹੀਂ ਭੇਜੀ, ਸਿਰਫ ਆਪਣੇ ਕੋਲੇ ਰੱਖੀ ਆ ਜਾਂ ਦੇਖੀ ਆ, ਤਾਂ ਉਹਦੇ 'ਚ 5000 ਰੁਪਏ ਜੁਰਮਾਨਾ, ਕਮ ਸੇ ਕਮ। 5 ਤੋਂ ਉੱਪਰ 10 ਵੀ ਹੋ ਸਕਦਾ, 20 ਲੱਖ ਵੀ ਹੋ ਸਕਦਾ, ਤੇ ਕਮ ਸੇ ਕਮ 5000 ਜੁਰਮਾਨਾ, ਪਰ ਉਹ ਜੁਰਮ ਹੈ, ਬਲਕਿ ਇਹ ਨਹੀਂ ਕਿ ਜੁਰਮ ਨਹੀਂ ਹੈ।
ਜੀ ਜੀ
ਹਾਂਜੀ, ਤੇ ਉਹਦੇ ਵਿੱਚ ਵੀ ਤੁਸੀਂ ਗ੍ਰਿਫਤਾਰ ਹੋਗੇ, ਜੇਲ੍ਹ ਜਾਓਗੇ ਤੇ ਉਸ ਤੋਂ ਬਾਅਦ ਕੇਸ ਚੱਲ ਕੇ ਜੁਰਮਾਨਾ ਜਿੰਨਾ ਕੋਰਟ ਦੇਗੀ ਫਿਰ ਛੁੱਟੋਗੇ। ਹਾਂਜੀ ਤੇ ਇਹ Supreme Court ਨੇ ਕਿਹਾ ਕਿ ਉਹ ਵੀ ਜੁਰਮ ਹੈ।
ਜੀ। ਜੀ, ਸੋ ਇਸ ਦੇ ਨਾਲ ਜਿਹੜਾ ਕਿ ਚਾਈਲਡ ਪੋਰਨੋਗ੍ਰਾਫੀ ਉਹ ਸ਼ਬਦ ਬਦਲਣ ਨੂੰ ਵੀ ਲੈ ਕੇ ਕਿਹਾ ਗਿਆ ਹੈਗਾ, ਉਹ ਕਿਹੜਾ ਸ਼ਬਦ ਨਵਾਂ ਹੈ? ਤੇ ਨਾਲ
ਉਹਨਾਂ ਨੇ ਕਿਹਾ ਕਿ ਚਾਈਲਡ ਪੋਰਨੋਗ੍ਰਾਫੀ ਦੀ ਜਗ੍ਹਾ ਤੇ ਜਿਹੜੇ ਵਰਡ ਯੂਜ਼ ਕੀਤਾ ਜਾਵੇ child sexual exploitation and abuse material, ਇਹ ਵਰਡ ਯੂਜ਼ ਕੀਤਾ ਜਾਵੇ। ਹਾਂਜੀ।
ਸੋ ਇਹਦੇ ਵਿੱਚ Supreme Court ਨੇ ਇਹ ਵੀ ਕਿਹਾ ਕਿ ਜਿਹੜਾ ਕਿ ਨਵਾਂ ਪੌਕਸੋ ਐਕਟ ਹੈ ਉਸ ਦੇ ਵਿੱਚ ਸੋਧ ਕੀਤੀ ਜਾਵੇ, ਕਿ ਪਹਿਲਾਂ ਕੁਝ ਇਸ ਦੇ ਵਿੱਚ ਨਰਮਾਈ ਸੀ ਕਿ ਜਿਹੜਾ ਕਿ ਆਸਾਨੀ ਦੇ ਨਾਲ ਅਪਰਾਧੀ ਬਚ ਜਾਂਦੇ
ਸੋਧ ਤਾਂ ਸਿਰਫ ਟਰਮ ਯੂਜ਼ ਕਰਨ ਲਈ ਕਿਹਾ। ਉਹਨਾਂ ਨੇ ਕਿਹਾ ਚਾਈਲਡ ਪੋਰਨੋਗ੍ਰਾਫੀ ਪ੍ਰੋਪਰ ਟਰਮ ਨਹੀਂ ਹੈ। ਇਹ ਵਰਲਡ ਓਵਰ ਹੀ ਚਾਈਲਡ ਪੋਰਨੋਗ੍ਰਾਫੀ ਯੂਜ਼ ਹੁੰਦਾ, ਪਰ ਹੁਣ ਜੋ Supreme Court ਨੇ ਕਹਿਤਾ, ਹੁਣ ਇਹ ਦੁਨੀਆ 'ਚ ਵਿੱਚ ਹੀ ਇਹ ਟਰਮ ਬਦਲ ਜਾਣੀ ਆ, ਕਿਉਂਕਿ ਇਹ ਮਾਮਲੇ ਐਸੇ ਆ ਜਿਹੜੇ ਕਿ ਸਾਰੀ ਦੁਨੀਆ ਦੇ ਆ। ਹੁਣ ਜਿਹੜੇ ਦੇਖੋ ਜਿਹੜਾ ਕੇਸ ਇਹ ਮਦਰਾਸ ਹਾਈ ਕੋਰਟ ਦਾ ਸੀਗਾ ਇਹਦੇ ਵਿੱਚ ਇਹ ਅਮਰੀਕਾ ਦੇ ਵਿੱਚ ਇੱਕ ਨੈਕਮੈਕ ਇੱਕ ਸੈਂਟਰ ਆ ਤੇ ਉਹਨਾਂ ਨੇ ਇੰਡੀਆ ਦੀ ਗਵਰਨਮੈਂਟ, ਮਤਲਬ ਕਿ ਇੰਡੀਆ ਦੀ ਗਵਰਨਮੈਂਟ ਤੇ ਉਹਨਾਂ ਨਾਲ ਸਮਝੌਤਾ, ਐਗਰੀਮੈਂਟ ਸਾਈਨ ਆ ਕਿ ਉਹਨਾਂ ਕੋਲ ਸਿਸਟਮ ਹੈ ਜਿਹੜੇ ਕਿ ਚਾਈਲਡ ਪੋਰਨੋਗ੍ਰਾਫੀ Download ਕਰਦੇ ਆ, ਉਹਨਾਂ ਦਾ ਪਤਾ ਚੱਲ ਜਾਂਦਾ।
ਜੀ ਜੀ
ਉਹਨਾਂ ਨੇ ਅਮਰੀਕਾ ਤੋਂ ਇੱਥੇ ਰਿਪੋਰਟ ਕੀਤੀ, ਇਹ ਇੰਡੀਅਨ ਗਵਰਨਮੈਂਟ ਤੋਂ ਕੀਤਾ, ਇਹਨਾਂ ਨੇ ਉੱਥੇ ਫਿਰ ਉਹ ਫੋਨ ਨੰਬਰ ਲੱਭਿਆ ਕਿ ਕਿਸ ਦਾ, ਤੇ ਉੱਥੋਂ ਆ ਕੇ ਫਿਰ ਇਹ ਕੇਸ ਰਜਿਸਟਰ ਹੋਇਆ ਸੀ। ਹਾਂਜੀ, ਤੋ ਇਸ ਕਰਕੇ ਇਹ ਸਬਜੈਕਟ ਐਸਾ ਹੈ, ਇਹ ਬਲਕਿ ਕੋਈ ਇਹ ਉਹਨੂੰ ਜੇਕਰ ਅਪਲੋਡ ਕਰਦਾ, ਕੋਈ ਅਮਰੀਕਾ ਤੋਂ ਕਰਦਾ, ਕੋਈ ਚਾਈਨਾ ਤੋਂ ਕਰਦਾ, ਕੋਈ ਕਿਤੋਂ ਕਰਦਾ, ਕੋਈ ਦੇਖਦਾ, ਉਹ ਕੋਈ ਇੱਥੇ ਦੇਖ ਰਿਹਾ, ਇੰਡੀਆ ਦੇਖ ਰਿਹਾ, ਕੋਈ ਪੰਜਾਬ ਦੇਖ ਰਿਹਾ, ਕੋਈ ਉੱਥੇ ਤਾਮਿਲਨਾਡੂ ਦੇਖ ਰਿਹਾ, ਪਿੰਡਾਂ 'ਚ ਬੈਠੇ ਦੇਖ ਰਹੇ ਆ।
ਜੀ ਜੀ।
ਤੇ ਉਹਦੇ ਚਾਹੇ ਜਿਹੜਾ ਦੇਖਦਾ ਜਿੱਥੇ ਮਰਜ਼ੀ ਪਿੰਡ 'ਚ ਬੈਠਾ ਚਾਹੇ ਬੰਦ ਕਮਰੇ 'ਚ ਦੇਖ ਰਿਹਾ, ਉਹ ਵੀ ਜੁਰਮ ਆ। ਔਰ ਤੁਹਾਨੂੰ ਬੰਦ ਕਮਰੇ 'ਚ ਵੀ ਪਤਾ ਚੱਲ ਜਾਣਾ। ਹੁਣ ਅਮਰੀਕਾ ਦੀ ਜਿਹੜੀ ਸੰਸਥਾ, ਉਹਨਾਂ ਤਾਂ ਕਈ ਕੰਟਰੀ ਨਾਲ ਆ, ਉਹਨਾਂ ਕੋਲ ਬੜਾ ਐਡਵਾਂਸ ਸਿਸਟਮ ਆ। ਜਿੱਥੇ ਤੁਸੀਂ Download ਕੀਤੀ, Download ਕਰਕੇ ਦੇਖਿਆ, ਚਾਹੇ ਆਪਣੇ ਬੰਦ ਕਮਰੇ ਤੇ ਕੁੰਡੀ ਲਗਾ ਕੇ ਦੇਖਿਆ, ਉਹਨਾਂ ਨੂੰ ਪਤਾ ਚੱਲ ਜਾਣਾ ਕਿ ਆਹ ਫੋਨ ਨੇ Download ਕਰ ਲਈ। ਇਸੇ ਤਰ੍ਹਾਂ ਕਰਕੇ ਉਹਨਾਂ ਨੇ ਇਹ ਦੱਸਿਆ।
ਸੋ ਫੁਲਕਾ ਸਾਹਿਬ, ਬੱਚਿਆਂ ਦੀ ਅਵੇਅਰਨੈਸ ਨੂੰ ਲੈ ਕੇ ਵੀ ਕੁਝ ਅਦਾਲਤ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਜਿਹੜਾ ਕੀ ਹੈ ਸਕੂਲਾਂ ਦੇ ਵਿੱਚ
ਉਹਨਾਂ ਨੇ ਕਿਹਾ ਸਕੂਲਾਂ ਦੇ ਵਿੱਚ ਵੀ ਇਹ ਸਿਸਟਮ ਹੈ, ਇਹਦੀ ਐਜੂਕੇਸ਼ਨ ਹੋਣੀ ਚਾਹੀਦੀ ਹੈ। ਉਹਦੇ ਬਾਰੇ।
ਹਾਂਜੀ।
ਸੋ ਸ਼ੁਕਰੀਆ ਫੁਲਕਾ ਸਾਹਿਬ ਪੂਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਜੀ, ਸੋ ਜਿਸ ਤਰ੍ਹਾਂ ਦੇ ਨਾਲ ਅੱਜ ਵੱਡਾ ਫੈਸਲਾ ਸੁਣਾਇਆ ਗਿਆ Supreme Court ਦੇ ਵੱਲੋਂ ਅਤੇ ਉਹਨਾਂ ਕਿਹਾ ਹੈ ਕਿ ਚਾਈਲਡ ਪੋਰਨੋਗ੍ਰਾਫੀ ਨੂੰ ਦੇਖਣਾ, Download ਕਰਨਾ ਜਾਂ ਅੱਗੇ ਕਿਸੇ ਨੂੰ ਭੇਜਣਾ, ਇਹ ਪੋਕਸੋ ਐਕਟ ਦੇ ਤਹਿਤ ਜਿਹੜਾ ਕਿ ਅਪਰਾਧ ਮੰਨਿਆ ਜਾਵੇਗਾ।
Thank you ਜੀ, thank you.
ਇਸ ਦੇ ਲਈ ਜਿਹੜਾ ਕੀ ਹੈ ਤੁਹਾਨੂੰ 5000 ਤੋਂ ਲੈ ਕੇ ਜਿਹੜਾ ਕੀ ਹੈ ਉਹ ਲੱਖਾਂ ਰੁਪਏ ਜੁਰਮਾਨਾ ਵੀ ਹੋ ਸਕਦਾ ਹੈ ਤੇ ਨਾਲ ਹੀ ਜੇਲ੍ਹ ਦੀ ਹਵਾ ਵੀ ਖਾਣੀ ਪੈ ਸਕਦੀ ਹੈ। ਸੋ ਅੱਜ ਪੂਰੇ ਮਾਮਲੇ ਨੂੰ ਲੈ ਕੇ ਜਿਹੜੀ ਕਿ Supreme Court ਦੇ ਵਿੱਚ ਸੁਣਵਾਈ ਹੁੰਦੀ ਹੈ ਤੇ ਉਸ ਦੇ ਵਿੱਚ ਕੀ ਕੁਝ ਆਦੇਸ਼ ਦਿੱਤੇ ਗਏ ਨੇ Supreme Court ਦੇ ਵੱਲੋਂ, ਉਹ ਵੀ ਤੁਹਾਨੂੰ ਜਿਹੜਾ ਕੀ ਹੈ ਜਾਣਕਾਰੀ ਸਾਂਝੀ ਕਰਦੇ ਹਾਂ। Supreme Court ਦੇ ਵੱਲੋਂ ਨਿਰਦੇਸ਼ ਦਿੱਤੇ ਗਏ ਨੇ ਕਿ ਜਿਹੜਾ ਕੀ ਹੈ ਕੇਂਦਰ ਉਸ ਨੂੰ ਪੋਕਸੋ ਐਕਟ ਦੇ ਵਿੱਚ ਬਦਲਾਅ ਕਰਨ ਦਾ ਸੁਝਾਅ ਦਿੱਤਾ ਗਿਆ ਤੇ ਨਾਲ ਹੀ ਜਿਹੜਾ ਕੀ ਹੈ ਅਸ਼ਲੀਲ ਸ਼ਬਦ ਦੀ ਥਾਂ ਦੇ ਉੱਪਰ ਬਾਲ ਜਿਨਸੀ ਸ਼ੋਸ਼ਣ ਅਤੇ ਸ਼ੋਸ਼ਣ ਵਾਲੀ ਸਮੱਗਰੀ ਨਾਲ ਜਿਹੜੀ ਸ਼ਬਦ ਹੈਗੇ ਨੇ ਉਹ ਇਸਤੇਮਾਲ ਕੀਤੇ ਜਾਣ ਅਤੇ ਇਸ ਦੇ ਨਾਲ ਹੀ ਜਿਹੜਾ ਕਿ ਇੱਕ ਆਰਡੀਨੈਂਸ ਲਿਆਉਣ ਦੇ ਲਈ ਵੀ ਕਿਹਾ ਗਿਆ ਹੈ ਤੇ ਨਾਲ ਹੀ ਇਹ ਵੀ ਜ਼ਿਕਰ ਕੀਤਾ ਗਿਆ ਕਿ ਬੈਂਚ ਨੇ ਕਿਹਾ ਕਿ ਅਸੀਂ ਇਹ ਫੈਸਲਾ ਬੱਚਿਆਂ ਨਾਲ ਛੇੜਛਾੜ ਅਤੇ ਦੁਰਵਿਵਹਾਰ ਦੀਆਂ ਘਟਨਾ ਤੇ ਆਧਾਰਿਤ ਦਿੱਤਾ ਹੈ, ਕਿਉਂਕਿ ਆਏ ਦਿਨ ਸਮਾਜ ਦੇ ਵਿੱਚ ਬੱਚਿਆਂ ਨਾਲ ਜਿਹੜੀਆਂ ਕਿ ਇਹ ਘਟਨਾਵਾਂ ਆਮ ਵਾਪਰਦੀਆਂ ਨੇ। ਇਸ ਨੂੰ ਲੈ ਕੇ ਹੁਣ ਸਖਤ ਜਿਹੜੀ ਕਿ ਉਹ ਨਿਰਦੇਸ਼ ਦਿੱਤੇ ਗਏ ਨੇ। ਅਜਿਹੇ ਮਾਮਲਿਆਂ ਦੇ ਵਿੱਚ ਰਿਪੋਰਟ ਕਰਨ ਦੇ ਵਿੱਚ ਸਮਾਜ ਦੀ ਭੂਮਿਕਾ ਨੂੰ ਧਿਆਨ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਕੇਰਲ ਅਤੇ ਮਦਰਾਸ ਹਾਈ ਕੋਰਟ ਦੇ ਹੁਕਮ ਰੱਦ ਕੀਤੇ ਗਏ ਨੇ। Supreme Court ਨੇ ਆਪਣੇ ਫੈਸਲੇ ਦੇ ਵਿੱਚ ਕੇਰਲ ਹਾਈ ਕੋਰਟ ਅਤੇ ਮਦਰਾਸ ਹਾਈ ਕੋਰਟ ਦੇ ਫੈਸਲੇ ਰੱਦ ਕਰਦਿਆਂ ਹੋਇਆ ਕਿਹਾ ਕਿ ਜੇਕਰ ਕੋਈ ਵਿਅਕਤੀ ਅਸ਼ਲੀਲ ਫੋਟੋਆਂ ਜਾਂ ਫਿਰ ਵੀਡੀਓ ਦੇਖਿਆ ਤਾਂ ਉਹ ਅਪਰਾਧ ਨਹੀਂ ਹੋਵੇਗਾ। ਇਹ ਮਦਰਾਸ ਹਾਈ ਕੋਰਟ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ, ਪਰ ਹੁਣ ਜਿਹੜਾ ਕਿ Supreme Court ਨੇ ਕਿਹਾ ਕਿ ਅਜਿਹਾ ਕੁਝ ਵੀ ਕਰਦਾ, ਜੇਕਰ ਕੋਈ ਵਿਅਕਤੀ ਪਾਇਆ ਜਾਂਦਾ ਹੈ ਬੱਚਿਆਂ ਦੀ ਜਿਹੜੀ ਉਹ ਅਸ਼ਲੀਲ ਵੀਡੀਓ ਫੋਟੋ ਦੇਖਦਾ ਜਾਂ ਫਿਰ ਉਸ ਨੂੰ Download ਕਰਦਾ, ਅੱਗੇ ਕਿਸੇ ਨੂੰ ਭੇਜਦਾ, ਤਾਂ ਉਹ ਅਪਰਾਧ ਮੰਨਿਆ ਜਾਵੇਗਾ। ਇਸ ਤੋਂ ਲੈ ਕੇ ਜਿਹੜਾ ਕਿ 200 ਦੇ ਕਰੀਬ ਜਿਹੜਾ ਕਿ ਪੰਨਿਆਂ ਦਾ ਹੈਗਾ ਹੈ ਉਹ ਬਕਾਇਦਾ ਜਿਹੜਾ ਕਿ ਨਿਰਦੇਸ਼ ਹੈਗੇ ਨੇ ਉਹ ਲਿਖੇ ਗਏ ਹੈਗੇ ਨੇ ਬੈਂਚ ਦੇ ਵੱਲੋਂ ਤੇ ਹਾਈ ਕੋਰਟ ਦੇ ਵਿੱਚ ਇੱਕ ਹੁਕਮ ਦਿੱਤੇ ਗਏ ਨੇ ਜਸਟਿਸ, ਤੁਹਾਨੂੰ ਦੱਸ ਦਿੰਦੇ ਕਿ ਦੋ ਜਿਹੜੀਆਂ ਕਿ ਐਨਜੀਓ ਸੰਸਥਾਵਾਂ ਨੇ, Just Right for Children Alliance ਅਤੇ ਇੱਕ ਜਿਹੜੀ ਕਿ ਬਾਲ ਬਚਪਨ ਬਚਾਓ ਅੰਦੋਲਨ, ਇਹਨਾਂ ਜਿਹੜਾ ਕਿ ਐਨਜੀਓਜ਼ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ ਸੀ ਅਤੇ ਨਾਲ ਹੀ ਹੁਣ ਇਸ ਮਾਮਲੇ ਦੇ ਵਿੱਚ ਇੱਕ ਵੱਡੀ ਜਿਹੜੀ ਕਿ ਹੁਣ ਖਬਰ ਨਿਕਲ ਕੇ ਆ ਰਹੀ ਹੈ ਕਿ ਜੇਕਰ ਕੋਈ ਅਜਿਹਾ ਵਿਅਕਤੀ ਕਰਦਾ ਹੋਇਆ ਪਾਇਆ ਗਿਆ ਤਾਂ ਫਿਰ ਉਸ ਨੂੰ ਜੁਰਮਾਨਾ ਅਤੇ ਸਜ਼ਾ ਹੋ ਸਕਦੀ ਹੈ। ਭਾਰਤ ਦੇ ਵਿੱਚ ਆਨਲਾਈਨ ਪੋਰਨ ਦੇਖਣਾ ਜਿਹੜਾ ਕਿ ਗੈਰ ਕਾਨੂੰਨੀ ਨਹੀਂ ਹੈ, ਪਰ ਸੂਚਨਾ ਟੈਕਨੋਲੋਜੀ ਐਕਟ 2000 ਪੋਰਨ ਵੀਡੀਓ ਬਣਾਉਣਾ, ਪ੍ਰਕਾਸ਼ਿਤ ਕਰਨਾ ਅਤੇ ਪ੍ਰਕਾਸ਼ਿਤ ਕਰਨ ਤੇ ਪਾਬੰਦੀ ਲਗਾਉਂਦਾ ਹੈ। ਇਹ ਜਿਹੜਾ ਕਿ ਹੁਕਮ ਦਿੱਤਾ ਗਿਆ ਸੂਚਨਾ ਟੈਕਨੋਲੋਜੀ ਐਕਟ 2000 ਦੇ ਸੈਕਸ਼ਨ 67 ਅਤੇ 67A ਦੇ ਵਿੱਚ ਅਜਿਹਾ ਅਪਰਾਧ ਕਰਨ ਵਾਲਿਆਂ ਨੂੰ 5000 ਤੋਂ ਲੈ ਕੇ 5 ਲੱਖ ਰੁਪਏ ਜੁਰਮਾਨਾ ਅਤੇ 3 ਸਾਲ ਦੀ ਜਿਹੜੀ ਆ ਉਹ ਸਜ਼ਾ ਹੋ ਸਕਦੀ ਹੈ। ਸੋ ਇਹ ਖਬਰ ਵਾਕਈ ਹੀ ਕਾਫੀ ਵੱਡੀ ਹੈ, ਕਿਉਂਕਿ ਬੱਚਿਆਂ ਦੇ ਨਾਲ ਇਸ ਤਰ੍ਹਾਂ ਦੀ ਜਿਹੜੀ ਕਿ ਜਿਨਸੀ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਇਜ਼ਾਫਾ ਹੋ ਰਿਹਾ, ਬੱਚਿਆਂ ਦੇ ਜਿਹੜੇ ਕਿ ਪੋਰਨ ਵੀਡੀਓਜ਼ ਨੇ ਉਹ ਲਗਾਤਾਰ ਸਾਹਮਣੇ ਆ ਰਹੇ ਨੇ, ਜਿਸ ਨੂੰ ਲੈ ਕੇ ਹੁਣ Supreme Court ਸਖਤ ਨਜ਼ਰ ਆ ਰਿਹਾ।